ਹਾਂਜੀ, ਤੁਸੀਂ ਦੇਖ ਰਹੇ ਹੋ YouTube channel Only Truth News 028 Sach di Awaz। ਅਸੀਂ ਅੱਜ ਖੜ੍ਹੇ ਹਾਂ ਦਿੜ੍ਹਬੇ ਦੇ ਬਿਲਕੁਲ ਨਾਲ ਲੱਗਦਾ ਪਿੰਡ ਹੈ ਕੈਂਪਰ। ਉੱਥੇ ਅੱਜ ਮਤਲਬ 21 ਜੁਲਾਈ ਜੋ ਦਿਨ ਹੈ, ਇਸ ਦੇ ਉਪਲਕਸ਼ ਦੇ ਵਿੱਚ ਇੱਕ ਭੀਮ ਆਰਮੀ ਵੱਲੋਂ ਬੜਾ ਵਧੀਆ ਮਤਲਬ ਇੱਕ ਕਾਨਫਰੰਸ ਕਹਿ ਲਓ, ਮੀਟਿੰਗ ਕਹਿ ਲਓ ਜਾਂ ਇੱਕ ਇਕੱਠ ਕਹਿ ਲਓ, ਉਹ ਕੀਤਾ ਗਿਆ। ਸੋ ਸਾਡੇ ਨਾਲ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਪਟਨ ਹਰਭਜਨ ਸਿੰਘ ਜੀ, ਜੋ ਭੀਮ ਆਰਮੀ ਵੱਲੋਂ ਪੂਰੇ ਪੰਜਾਬ ਨੂੰ ਲੀਡ ਕਰ ਰਹੇ ਨੇ। ਸੋ ਅੱਜ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ, ਜੋ 21 ਤਰੀਕ ਹੈ, 21 ਜੁਲਾਈ ਹੈ, ਇਸ ਦਾ ਕੀ ਮਹੱਤਵ ਹੈ। ਸਰ ਜੀ, ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕ, ਹਰ ਹਰ ਵਾਲਮੀਕ। ਸਾਥੀਓ, ਅੱਜ ਭੀਮ ਆਰਮੀ ਦਾ 9ਵੇਂ ਸਥਾਪਨਾ ਦਿਵਸ ਦੇ ਉੱਤੇ ਮੈਂ ਆਪ ਨੂੰ ਔਰ ਪੂਰੇ ਪੰਜਾਬ ਵਾਸੀਆਂ ਨੂੰ ਭੀਮ ਆਰਮੀ ਵੱਲੋਂ ਲੱਖ ਲੱਖ ਵਧਾਈ ਦਿੰਦਾ। ਇਹ ਜਿਹੜੀ ਭੀਮ ਆਰਮੀ ਹੈ, ਇਹ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ, ਡਾਕਟਰ ਭੀਮ ਰਾਓ ਅੰਬੇਡਕਰ ਜੀ ਐਂਡ ਗੁਰੂ ਰਵਿਦਾਸ ਮਹਾਰਾਜ ਦੇ ਦੱਸੇ ਹੋਏ ਮਾਰਗ ਤੇ ਚੱਲ ਰਹੀ ਹੈ। ਔਰ ਜਿੱਥੇ ਵੀ ਜਿਸ ਤਰ੍ਹਾਂ ਸਾਡੇ ਗੁਰੂ ਰਵਿਦਾਸ ਮਹਾਰਾਜ ਦੇ ਤਸੀਹੇ ਤੇ ਦਿੱਤੇ ਸੀ, ਇਸ ਤਰ੍ਹਾਂ ਹੀ ਸਾਡੇ ਗੁਰੂ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਉੱਤੇ ਤਸੀਹੇ ਹੋਏ ਸੀਗੇ, ਸਾਡੇ ਮਾਨਯਵਰ ਕਾਂਸ਼ੀ ਰਾਮ ਜੀ ਦੇ ਨੂੰ ਤਸੀਹੇ ਦਿੱਤੇ ਗਏ ਸੀਗੇ, ਉਹਨਾਂ ਦੇ ਅਕੋਰਡਿੰਗਲੀ ਇਹ ਇੱਕ ਪਾਰਟੀ ਬਣੀ ਸੀ, ਸੌਰੀ, ਸੰਗਠਨ ਬਣਿਆ ਸੀ, ਇਹ ਸੀ ਭੀਮ ਆਰਮੀ। ਭੀਮ ਆਰਮੀ ਅੱਜ ਪੂਰੇ ਪੰਜਾਬ 'ਚ ਨਹੀਂ, ਪੂਰੇ ਦੇਸ਼ ਦੇ ਵਿੱਚ ਕੰਮ ਕਰ ਰਹੀ ਹੈ। ਕਿਤੇ ਵੀ ਗਰੀਬ ਦੇ ਉੱਤੇ ਜ਼ੁਲਮ ਹੋਵੇ, ਅੱਤਿਆਚਾਰ ਹੋਵੇ, ਜਿਸ ਤਰ੍ਹਾਂ ਤੁਸੀਂ ਸੁਣਿਆ ਹੋਣਾ ਰਾਜਸਥਾਨ ਦੇ ਅੰਦਰ ਘੋੜੀ ਤੇ ਚੜ੍ਹਨ ਵਾਲੇ ਬੰਦੇ ਨੂੰ ਵੀ ਮਾਰ ਦਿੱਤਾ ਜਾਂਦਾ, ਕਿਤੇ ਮੁੱਛ ਰੱਖਣ ਵਾਲੇ ਬੰਦੇ ਨੂੰ ਵੀ ਮਾਰ ਦਿੱਤਾ ਜਾਂਦਾ, ਅਗਰ ਘੜੇ 'ਚੋਂ ਪਾਣੀ ਪੀਂਦਾ ਉੱਥੇ ਵੀ ਉਹਨੂੰ ਮਾਰ ਦਿੱਤਾ ਜਾਂਦਾ। ਪਰ ਉਸ ਦੇ ਵਿਰੁੱਧ ਲੜਾਈ ਲੜਨ ਵਾਸਤੇ ਇਹ ਭੀਮ ਆਰਮੀ ਬਣਾਈ ਗਈ ਆ। ਮੈਂ ਫਿਰ ਦੁਬਾਰਾ ਤੋਂ ਸਾਡੇ ਪੂਰੇ ਪੰਜਾਬ ਨੂੰ ਲੱਖ ਲੱਖ ਵਧਾਈ ਦਿੰਦਾ ਭੀਮ ਆਰਮੀ ਦੇ 9ਵੇਂ ਸਥਾਪਨਾ ਦਿਵਸ ਤੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਸਾਰੀ ਸਮੂਹ ਸੰਗਤ ਦਾ ਇੱਥੇ ਪਹੁੰਚਣ ਤੇ, ਪਿੰਡ ਦੀਵਾਨਗੜ੍ਹ ਕੈਂਪਰ ਪਹੁੰਚਣ ਤੇ ਸਾਰੀ ਸਮੂਹ ਸੰਗਤ ਦਾ, ਭੀਮ ਆਰਮੀ ਸੰਗਠਨ ਦਾ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਆ, ਜੋ ਵੀ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਸੰਗਠਨ ਨਾਲ ਜੁੜੇ, ਇਹਦੇ ਵਿਚਾਰਧਾਰਾ ਨੂੰ ਸੁਣਿਆ। ਸੋ ਸਾਰੀ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਆ। ਜੈ ਭੀਮ, ਜੈ ਭਾਰਤ।
ਭੀਮ ਆਰਮੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਜੈ ਭੀਮ।
ਭੀਮ ਆਰਮੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੈ ਭੀਮ।